ਚੋਰਾਂ ਨੇ ਦਿਨੋ ਦਿਨ ਚੋਰੀਆਂ ਕਰਨ ਦਾ ਜ਼ੋਰ ਫੜਿਆ ਹੈ। ਤੁਹਾਨੂੰ ਦੱਸ ਦਈਏ ਕਿ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ, ਜਿੱਥੇ ਲਗਾਤਾਰ ਚੋਰੀਆਂ ਕਰਨ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਸੀ। ਤੁਹਾਨੂੰ ਦੱਸ ਦਈਏ ਕਿ ਉਸੇ ਦੇ ਤਹਿਤ ਕਾਰਵਾਈ ਕਰਦੇ ਹੋਏ ਪੁਲਿਸ ਮੁਲਾਜ਼ਮਾਂ ਨੇ ਇੱਕ ਗਰੋਹ ਨੂੰ ਕਾਬੂ ਕੀਤਾ। ਫਿਰੋਜ਼ਪੁਰ ਦੇ ਗੁਰਸਹਾਏ ਪਿੰਡ ਦੇ ਵਿੱਚ ਪੁਲਿਸ ਨੇ ਚੋਰਾਂ ਦੇ ਤਿੰਨ ਗਰੋਹ ਨੂੰ ਕਾਬੂ ਕੀਤਾ। ਤੁਹਾਨੂੰ ਦੱਸ ਦਈਏ ਕਿ ਗ੍ਰਿਫਤਾਰ ਕਰਨ 'ਚ ਉਹਨਾਂ ਨੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਇਹਨਾਂ ਦੇ ਕੋਲ ਚੋਰੀ ਦੇ ਵੀਹ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਡੀਐਸਪੀ ਸਤਨਾਮ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਚੋਰਾਂ ਦਾ ਇੱਕ ਗਰੋਹ ਜੋ ਕਿ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਜਾ ਕੇ ਚੋਰੀ ਕਰਦਾ ਅਤੇ ਲੋਕਾਂ ਦੇ ਮੋਟਰਸਾਈਕਲ ਚੋਰੀ ਕਰਕੇ ਅੱਗੋਂ ਵੇਚਣ ਦਾ ਧੰਦਾ ਕਰਦੇ ਨੇ। ਫਿਲਹਾਲ ਪੁਲਿਸ ਨੇ ਜਦੋਂ ਛਾਪਾ ਮਾਰਿਆ ਤਾਂ ਇਹਨਾਂ ਦੇ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਕਾਬੂ ਕਰ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਪਿੰਡ ਕੰਧੇਸਾਹ ਦੇ ਬਾਜ਼ਾਰ 'ਚ ਵੀਹ ਦੇ ਕਰੀਬ ਮੋਟਰਸਾਈਕਲ ਵੇਚਣ ਜਾ ਰਹੇ ਸੀ ਕਿ ਜਿਸ ਮੌਕੇ ਇਹਨਾਂ ਦੇ ਉੱਤੇ ਛਾਪਾ ਮਾਰਿਆ ਗਿਆ। ਛਾਪਾ ਮਾਰਨ ਤੋਂ ਬਾਅਦ ਇਹਨਾਂ ਨੂੰ ਉੱਥੇ ਹੀ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਉਹਨਾਂ ਦੇ ਕੋਲੋਂ ਵੀਹ ਮੋਟਰਸਾਈਕਲ ਵੀ ਬਰਾਮਦ ਕੀਤੇ ਜਾਂਦੇ ਨੇ। ਪੁਲਿਸ ਨੇ ਤੇਜ਼ੀ ਦੇ ਨਾਲ ਕਾਰਵਾਈ ਕੀਤੀ, ਛਾਪੇਮਾਰੀ ਕੀਤੀ, ਜਿਸ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਅਤੇ ਅੱਗੇ ਦੀ ਜਾਂਚ ਸ਼ੁਰੂ ਕੀਤੀ ਗਈ ਹੈ। ਫਿਰੋਜ਼ਪੁਰ ਪੁਲਿਸ ਨੇ ਦੱਸਿਆ ਕਿ ਸਾਨੂੰ ਇਹ ਇੱਕ ਵੱਡੀ ਸਫਲਤਾ ਮਿਲੀ ਹੈ। ਅਸੀਂ ਕਾਫੀ ਸਮੇਂ ਤੋਂ ਇਹਨਾਂ ਗਿਰੋਹ ਦਾ ਪਰਦਾਫਾਸ਼ ਕਰਨ ਦੇ ਕੰਮ ਵਿੱਚ ਲੱਗੇ ਹੋਏ ਸੀ। ਇਸ ਮੌਕੇ ਸਤਨਾਮ ਸਿੰਘ ਡੀਐਸਪੀ ਦਾ ਕੀ ਕਹਿਣਾ, ਉਹ ਤੁਸੀਂ ਵੀ ਸੁਣੋ।
ਇਹ ਮਾਨਯੋਗ ਐਸਐਸਪੀ ਫਿਰੋਜ਼ਪੁਰ ਤੇ ਐਸਪੀਡੀ ਸਾਹਿਬ ਫਿਰੋਜ਼ਪੁਰ ਦੀਆਂ ਹਦਾਇਤਾਂ ਤੇ ਸ਼ੱਕੀ ਪੁਰਸ਼ਾਂ ਦੇ ਸਬੰਧ ਵਿੱਚ ਜਿਹੜੀ ਸਵੇਰੇ ਡੇਲੀ ਗਸ਼ਤ ਜਾਂਦੀ ਹੈ, ਉਹਦੇ ਸਬੰਧ ਵਿੱਚ ਏਐਸਆਈ ਗੁਰਦੀਪ ਸਿੰਘ ਥਾਣਾ ਲੱਖੋਕੇ, ਉਹ ਬੱਸ ਅੱਡਾ ਲੱਖੋਕੇ ਬਾਰਾ ਮੌਜੂਦ ਸੀਗਾ। ਉਹਨਾਂ ਨੂੰ ਮੁਖਬਰੀ ਹੋਈ ਕਿ ਇੱਕ ਚੋਰਾਂ ਦਾ ਗਰੋਹ ਜਿਹੜੇ ਮੋਹਾਲੀ ਤੋਂ, ਫਿਰੋਜ਼ਪੁਰ ਤੋਂ, ਹੋਰ ਵੱਖ-ਵੱਖ ਥਾਵਾਂ ਤੋਂ ਮੋਟਰਸਾਈਕਲ ਚੋਰੀ ਕਰਕੇ ਲਿਆ ਕੇ ਇਕੱਠੇ ਕਰਕੇ ਅਗਾਂਹ ਵੇਚਦੇ ਹੈ, ਜੇ ਹੁਣੇ ਹੀ ਰੇਡ ਕੀਤਾ ਜਾਵੇ ਉਹ ਤੁਹਾਡੇ ਕਾਬੂ ਆ ਸਕਦੇ ਹਨ। ਜਿਸ ਤੇ ਲੱਖੋਕੇ ਪੁਲਿਸ ਵੱਲੋਂ ਫੌਰੀ ਤੌਰ ਤੇ ਕਾਰਵਾਈ ਕਰਦਿਆਂ ਮੰਡੀ ਕੰਧੇ ਸ਼ਾਹ ਰੇਡ ਕੀਤਾ ਗਿਆ, ਜਿੱਥੇ ਵੀਹ ਦੇ ਕਰੀਬ ਮੋਟਰਸਾਈਕਲ ਅਤੇ ਤਿੰਨ ਦੋਸ਼ੀ ਕਾਬੂ ਕਰ ਲਏ ਗਏ, ਜਿਨ੍ਹਾਂ ਤੋਂ ਰਿਕਵਰੀ ਕਰਕੇ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ।
ਤੇ ਸਰ, ਇਹਨਾਂ ਆਰੋਪੀਆਂ ਦੀ ਪਹਿਚਾਣ ਕੀ ਹੈ ਜੀ? ਕਿੱਥੋਂ ਦੇ ਵਸਨੀਕ ਨੇ?
ਇਹਨਾਂ ਦਾ ਨਾਂ ਹੈਗਾ ਜੀ ਸਾਜਨ ਸਿੰਘ ਮੱਤੜ ਹਠਾੜ, ਗੁਰਜੀਤ ਸਿੰਘ ਗੱਟੀ ਮੱਤੜ ਤੇ ਪਰਮਜੀਤ ਸਿੰਘ ਪਾਲੀ ਵਾਲਾ।
ਕੋਈ
ਇਹ ਪਹਿਲਾਂ ਵੀ ਇਹਨਾਂ ਨੇ ਪਰਚੇ ਦਰਜ ਨੇ ਜੀ?
ਪਹਿਲਾਂ ਹੀ ਉਹਦੇ ਖਿਲਾਫ ਪਰਚੇ ਦਰਜ ਹੈਗੇ ਆ ਜੀ।
ਕੋਈ ਆਰੋਪੀ ਫਰਾਰ ਵੀ ਨੇ?
ਹਾਂ, ਦੋ ਆਰੋਪੀ ਫਰਾਰ ਨੇ ਜੀ।
ਇਹ ਕਿੱਥੋਂ ਕਿੱਥੋਂ ਮੋਟਰਸਾਈਕਲ ਇਹਨਾਂ ਚੋਰੀ ਕੀਤੇ, ਕੀ ਤਫਤੀਸ਼ ਵਿੱਚ ਸਾਹਮਣੇ ਆਇਆ ਜੀ?
ਇਹ ਜੀ ਮੋਹਾਲੀ ਤੋਂ, ਫਿਰੋਜ਼ਪੁਰ ਤੋਂ, ਲੁਧਿਆਣੇ ਤੋਂ, ਵੱਖ-ਵੱਖ ਸ਼ਹਿਰਾਂ 'ਚੋਂ ਮੋਟਰਸਾਈਕਲ ਚੋਰੀ ਕਰਕੇ ਇੱਥੇ ਇਕੱਠੇ ਕਰ ਲੈਂਦੇ ਆ, ਫਿਰ ਉੱਥੋਂ ਗਾਂਹ ਵੇਚਣ ਜਾਂਦੇ ਆ।
ਇਹਨਾਂ ਨੇ ਕੁਝ ਦੱਸਿਆ ਹੋਵੇ ਜੀ, ਕਿੱਥੇ ਵੇਚਦੇ ਸੀਗੇ ਅੱਗੇ?
ਇਹ ਅਜੇ ਤਾਂ ਤਫਤੀਸ਼ ਚਾਲੂ ਹੈ, ਜਿਵੇਂ ਜਿਵੇਂ ਗਾਂਹ ਗਾਂਹ ਚੋਰੀ ਤਫਤੀਸ਼ ਹੈ।
ਕੋਈ ਇਹਨਾਂ ਦਾ ਵੱਡਾ ਗਰੋਹ, ਹੋਰ ਵੱਡਾ ਗਰੋਹ ਉਹਨਾਂ ਦਾ ਪੁੱਛਿਆ, ਉਹਨਾਂ ਨੇ ਦੱਸਿਆ ਕੁਛ ਉਹਨਾਂ ਨੇ?
ਅਜੇ ਪੁੱਛਗਿੱਛ ਚੱਲਦੀ ਹੈ,
ਸਰ, ਕੋਰਟ 'ਚ ਪੇਸ਼ ਕਰਤਾ ਜੀ ਇਹਨਾਂ ਨੂੰ?
ਬਸ ਕਰ ਰਹੇ ਜੀ।
Bureau report, G K R T V.